ਹਲੋ ਭਾਈ ਹਾਂ ਜੀ ਪੰਜਾਬ ਜੁਐਲਰਸ ਤੋਂ ਬੋਲਦਾ ਸੀ ਹਾਂ ਜੀ ਕਿਵੇਂ ਹੋ ਬਹੁਤ ਠੀਕ ਆ ਵਧੀਆ ਠੀਕ ਰਹੀ ਆ ਮੈਂ ਹਾਂ ਬਸ ਤੇਰੀ ਯਾਦ ਆਈ ਤਾਂ ਫਿਰ ਮੈਂ ਕਿਹਾ ਫੋਨ ਕਰ ਲੀਕਾ ਅੱਛਾ ਹੋਰ ਆ ਸੋਨੇ ਦੇ ਵਿੱਚ ਬੈਠੇ ਸੀ ਮੈਂ ਕਿਹਾ ਮੇਰੇ ਸੋਨੇਵਾਲ ਜੀ ਨੂੰ ਫੋਨ ਲਾ ਲਾ ਹੋਏ ਹੋਏ ਹਾਂ ਹੋਰ ਕੀ ਰੰਗ ਟੰਗਾ ਕੀ ਰੰਗ ਲਟਾਂ ਦੁੱਧ ਜਿਵੇਂ ਹਾਂ ਕਿੱਥੇ ਫਿਰਦੀ ਆ ਅੱਜ ਤੂੰ ਮੇਰੇ ਸੋਨੇ ਕਿੱਥੇ ਫਿਰਦਾ ਅੱਜ ਤੂੰ ਤੇ ਯਾ ਮਾਰਕੀਟ ਚ ਤੇ ਮਾਰਕੀਟ ਸੀ ਕੀ ਤੇ ਮਾਰਕੀਟ ਸੀ ਤੈਨੂੰ ਸਾਡਾ ਖਿਆਲ ਨਹੀਂ ਆਉਂਦਾ ਕਿਉਂ ਨਹੀਂ ਆਉਂਦਾ ਸਾਡਾ ਖਿਆਲ ਨਹੀਂ ਨੀ ਬਿਠੇ ਰਹਾਂਗੇ ਜੇ ਸਾਡਾ ਖਿਆਲ ਆਉਂਦਾ ਹੋਵੇ ਤਾਂ ਤੂੰ ਸਾਡੀ ਗੱਲ ਵੀ ਸੁਣੇ ਨਾ ਸਾਡੀ ਗੱਲ ਤਾਂ ਸੁਣਦੀ ਨਹੀਂ ਕਿਉਂ ਨਹੀਂ ਸੁਣਦੀ ਮੇਰੀ ਗੰਗੀਤਾ ਸੁਣਨੀ ਆ ਸਾਰੀ ਦੁਨੀਆ ਨੂੰ ਛੱਡ ਕੇ ਅੱਛਾ ਸਾਰੀ ਦੁਨੀਆ ਨੂੰ ਛੱਡ ਕੇ ਮੇਰੇ ਨਾਲ ਲਾਉਣੀ ਆ ਸੁਨਿਆਰਾ ਜੁੱਤਨ ਨੂੰ ਮਿਲ ਗਿਆ ਤੈਨੂੰ ਇਹ ਹੋਗਾ ਮੈਨੂੰ ਸੋਨੇ ਦੀਆਂ ਮੰਦਰੀਆਂ ਕਰਾ ਕਰਾ ਦੇਵੇ ਹੂੰ ਮੈਨੂੰ ਰਾਣੀ ਮੈਨੂੰ ਰਾਣੀ ਹਰ ਕਰਵਾ ਕੇ ਦੇਵੇ ਦੋ ਸੁਨਿਆਰੇ ਨੂੰ ਖੁਸ਼ ਤਾਂ ਕਰਿਆ ਕਰ ਐਸੇ ਸੁਨਿਆਰਾ ਨੂੰ ਮਨਪ੍ਰੀਤ ਕਿਵੇਂ ਹੋਊਗਾ ਅਦਸੋ ਸੁਨਿਆਰਾ ਕੋਈ ਤਾਂ ਪਤਾ ਹੈ ਸੁਨਿਆਰੇ ਨੂੰ ਖੁਸ਼ ਕਰ ਦੇਗੀ ਨਾ పార్టీ ਸਨਿਆਰਾ ਨੇ ਜੇ ਕੋਈ ਹੋ ਜਾਣਾ ਸੀ ਤੇ ਕੰਮ ਆਪਣਾ ਪਣ ਜਾਣਾ ਸੀ ਆ ਜਾਗੇ ਹੁਣ ਤੇ ਨਾਲ ਆਏ ਵੀ ਆ ਮੈਂ ਕੱਲ ਦੇ ਪੈ ਰਹਾਂ ਹਾਂ ਕੱਲ ਦੇ ਪੈ ਰਹਾਂਗੀ ਮੀ ਅੱਜ ਪਿਆਵੇਗਾ ਦੁਪਹਿਰਾਂ ਦੁਪਹਿਰੇ ਆਏਗੀ ਕਮਾਂ ਦੀ ਤੇਰੀ ਰਾਂ ਤੇਰੀ ਕੀ ਆ ਮੈਂ ਕੰਮ ਤੇਰੇ ਕੀ ਮੀਂਹ ਦੀ ਠੰਡੀ ਹਵਾ ਉਹ ਵੀ ਦੁਪਹਿਰੇ ਹਾਏ ਵਧੀਆ ਲੱਗੂਗਾ ਨਾ ਮੀਂਹ ਦੀ ਠੰਡੀ ਹਵਾ ਚ ਤਰੀ ਰਵਤੋ ਬੀਤੂ ਫਿਨਾਲ ਹੋਗੇ ਤਾਂ ਹੋਲੀ ਵਧੀਆ ਉਹ ਮੈਂ ਨਾਲ ਹੀ ਤੇਰੇ ਪ੍ਰੀਤੋ ਤੈਨੂੰ ਕੀ ਦਿੱਕਤ ਆਉਂਦੇਣੀ ਹੈ ਮੇਰੇ ਸੋਹਣਿਆ ਮੇਰੀ ਮੰਦਗੇ ਹਾਂ ਅੱਛਾ ਬੜੀ ਰੋਮਾਂਟਿਕ ਹੋਈ ਅੱਨੇ ਹੋ ਅਜੇ ਤਾਂ ਹੈ ਅਕਰ ਮੈਂਟਿਕ ਹੋਣਾ ਅਜੇ ਨਾ ਮੇਰਾ ਸੱਚੀ ਬਹਾਲਾ ਜੀ ਕਰ ਜਾਂਦਾ ਜੀਗਾ ਤੇ ਪਰ ਉਹਨਾਂ ਕੋਈ ਮੌਕਾ ਨਹੀਂ ਦਿੰਦੀ ਕਿਸੇ ਵੀ ਗੱਲ ਦਾ ਕੋਈ ਗੱਲ ਨਹੀਂ ਸੁਣਦੀ ਮੇਰੀ ਕਿਸੇ ਵੀ ਚੀਜ਼ ਸਾਨੂੰ ਕੀ ਕਿਉਂ ਨਹੀਂ ਸੁਣਦੀ ਅੰਨ ਦਾਲੇ ਸੋਦੀ ਆਉਂਦੀ ਤਾਂ ਕਹਿੰਦਾ ਮੋੜਾ ਕੀ ਅੰਗੀ ਜੀ ਮੇਰੀ ਗੱਲ ਸੁਣਨਾ ਬੰਦੇ ਨੂੰ ਦਵਾਈ ਦੀ ਅੱਜ ਲੋੜ ਹੋਵੇ ਠੀਕ ਹੈ ਅਕੇ ਸਿਰ ਬੰਦੇ ਦਾ ਜਦ ਦੁਖਦਾ ਹੋਵੇ ਤਾਂ ਤੂੰ ਆਖੇ ਮੈਂ ਦਵਾਈ ਸਵੇਰੇ ਦੇਵਾਂਗੀ ਮੈਂ ਅਜਮਨ ਚਾਹੀਦੀ ਅੱਜ ਹੈ ਤੋ ਆਖੇ ਮੈਂ ਸਵੇਰੇ ਆਉਂਗੀ ਬੰਦੇ ਜੀ ਅੱਜ ਜੇ ਕਰੀ ਜਾਂਦਾ ਹੋਵੇ ਤਾਂ ਬੰਦਾ ਫਿਰ ਕੀ ਕਰੇ ਦੱਸੋ ਸਿਰ ਦਾ ਤਾਂ ਇਲਾਜ ਹੈਗਾ ਮੇਰੇ ਕੋਲੇ ਲਾਜ ਦਾ ਕੀ ਹੈ ਕਿ ਪੈਲਾ ਤੇ ਹੈ ਤਾਂ ਮੇਰੇ ਕੋਲੇ ਸਰਦ ਦਾ ਇਲਾਜ ਨਹੀਂ ਹਾਂ ਜਾਨ ਆਜ ਕੀ ਦਾ ਚਾਹੀਦੇ ਰੰ ਨੂੰ ਮੈਨੂੰ ਸੋਚ ਲੱਗ ਪਈ ਉਹਦਾ ਲਾਜ ਤਾਂ ਮੈਂ ਫਿਰ ਕੱਲ ਨੂੰ ਕਰੂੰਗੀ ਅੱਜ ਨੂੰ ਦਾ ਸੱਜ ਤੇਰੇ ਬਸ ਕੀ ਪ੍ਰੋਬਲਮ ਹੋਈ ਵੀ ਅੱਜ ਕਰ ਜਾਂਦੀ ਦੂ ਤੈਨੂੰ ਕੀ ਹੋਣਾ ਸੀ ਉਹ ਤਾਂ ਆਪ ਤਾਂ ਕਹਿ ਦਿੰਦੀ ਮੈਨੂੰ ਹੁਣੇ ਹੁਣੇ ਮੈਨੂੰ ਕੋਕਾ ਬਣਾ ਦੇ ਮੈਨੂੰ ਕੰਨਾਂ ਵਾਲੇ ਟੋਪਸ ਬਣਾ ਦੇ ਤੇ ਜੇ ਮੈਂ ਇੱਕ ਚੀਜ਼ ਮੰਗਣਾ ਉਹਦੇ ਤੋਂ ਤੇਰੇ ਉਹ ਦਿੱਕਤ ਖੜੀ ਹੋ ਜਾਂਦੀ ਹੈ ਉਸ ਤੇ ਹੈ ਹੀ ਫਿਰ ਤੋ ਆਪ ਵੀ ਤਾਂ ਫਿਰ ਗੱਲ ਤੇ ਖੜਿਆ ਕਰਨਾ ਉਸ ਤੇ ਅੱਛਾ ਜੀ ਤੁਸੀਂ ਯਮੀਆਂ ਤੁਸੀਂ ਨਹੀਂ ਮੈਂ ਗੁੱਸੇ ਹਾਂ ਪਰ ਤੂੰ ਆਪ ਡਿਮਾਂਡਾਂ ਕਿਉਂ ਕਰ ਲੈਣੀ ਅੱਜ ਮੇਰੇ ਕੋਕਾ ਟੁੱਟ ਗਿਆ ਕੋਕੇ ਚ ਕੋਲੀ ਪਾ ਦੇ ਅੱਜ ਮੇਰੇ ਕਾਂਟਾ ਤਾਂ ਸੁੱਟ ਆ ਦੇ ਅੱਜ ਮੈਂ ਨਵੇਂ ਕਾਂਟੇ ਲਿਆ ਦੇ ਮੇਰੇ ਕਾਂਟੇ ਪੁਰਾਣੇ ਹੋ ਗਏ ਉਹ ਜਾਣਦੀ ਦੀ ਅਮਜੇ ਬਾ ਫਿਰ ਇਹਦੇ ਕੋ ਰੁਕੋ ਹੁਣ ਤੁਹਾਡਾ ਸਿਰ ਤਿਆਰ ਤਾਂ ਹੋ ਗਿਆ ਜੇ ਜਦ ਡਾਂਟੀ ਜਾਣੇ ਤੁਸੀਂ ਡਾਂਟੀ ਜਾਣੇ ਆ ਤੇ ਉਦੋਂ ਕਹਿੰਦੇ ਮੈਨੂੰ ਕਾਂਜਰਾ ਬਣਾ ਦੇ ਮੈਨੂੰ ਇਹ ਬਣਾ ਦੇ ਨਾ ਬਣਾ ਦੇ ਤੇ ਉਦੋਂ ਨਹੀਂ ਗਾ ਮੈਂ ਇੱਕ ਚੀਜ਼ ਹੀ ਮੰਗੀ ਆ ਉਹਦੇ ਕਿਹੜਾ ਮੁੱਲ ਲੱਗਦਾ ਦੱਸ ਘੱਟਦਾ ਕੁਛ 10 ਦਾ ਐਜੀ ਇਹ ਨਹੀਂ ਇਹ ਨਹੀਂ ਨਾਨਾ ਦਾਦੀ ਹੋਣੀ ਹੁਣੇ ਆਉਣੀ ਠੀਕ ਹੈ ਤੂੰ ਕੁਛ ਨਹੀਂ ਆਉਂਦੀ ਦੋ ਦਿਨ ਦੀ ਗੋਲੀ ਜੇ ਤੂੰ ਨਾ ਨਾ ਜੇ ਤੂੰ ਨਾ ਨਾ ਜੇ ਮੈਨੂੰ ਕੁਛ ਕੀਤਾ ਕਾਂਟੇ ਗੋਡੇ ਹੈ ਨਹੀਂ ਜਦੋਂ ਕਰਦੇ ਬਸ ਓਕੇ ਬਾਈ ਸਸਰੀ ਕਾ ਲੈ ਨਹੀਂ ਨਹੀਂ ਕਹਿੰਦੀ ਤਾਂ ਮੈਂ ਲੈਣੇ ਆ ਹੁਣੇ ਆ ਮੈਂ ਹੁਣੇ ਆਨੀ ਆ ਕਾਂਟਾ ਲਾਉਣਾ ਤੇ ਫਿਰ ਮੈਂ ਟਾਂਕਾ ਫਿਟ ਕਰਾ ਦੇਣਾ ਮੇਰਾ ਹੈ ਹਾ ਹਾਂ ਆਉਂਗੀ ਵੀਰੂਰੇ ਸੁਸਤਾ ਦੇਖ ਜੰਗੀ ਤੁਨੂੰ ਤੇ ਫਿਰ ਉਹ ਹੀ ਕੱਲ ਤਾਂ ਉਹੀ ਹੈ ਵੀ ਜਾਂ ਤਾਂ ਤੂੰ ਫਿਰ ਉਹਦੇ ਡਿਮਾਂਡ ਨਾ ਕਰਿਆ ਕਰ ਮੈਨੂੰ ਆਹ ਚਾਹੀਦਾ ਮੈਨੂੰ ਰਾਣੀ ਹਾਰ ਬਣਾ ਦੋ ਮੈਨੂੰ ਸੁਨਿਆਰਾ ਜੀ ਇਹਦੇ ਸੁਨਿਆਰਾ ਸਾਰਾ ਲੁੱਟਿਆ ਗਿਆ ਤੇ ਮੈਨੂੰ ਇੱਕ ਜੀ ਵੀ ਨਹੀਂ ਪੁੱਛ ਵੀ ਨਹੀਂ ਕਰ ਸਕਦੀ ਮੈਨੂੰ ਕਿਉਂ ਨਹੀਂ ਕਰਦੀ ਸੁਨਿਆਰੇ ਨੂੰ ਖੁਸ਼ ਕਰਨ ਮਾਰੀ ਤਾਂ ਚੀਜ਼ਾਂ ਬਣਵਾਨੀਆਂ ਹਾਂ ਤਾਂ ਮੈਂ ਤਾਂ ਦੁਖੀ ਹੋ ਜਾਂਦਾ ਨਾ ਜੇ ਤੂੰ ਮੇਰਾ ਕੰਮ ਨਹੀਂ ਕਰਦੀ ਤਰਾ ਵੀ ਤੋਚਾ ਕਰਨਾ ਅੱਗੇ ਸਾਨੂੰ ਆਈਐਨਆਰ ਕੋਟ ਸੀ ਥੋੜੀ ਥੋੜੀ ਜਿਹੀ ਦੂਰੀ ਆ ਸੀ ਮਾਰਕੀਟ ਤੇ ਥੋੜੀ ਦੁਕਾਨ ਤੋਂ ਨਾ ਯਾਨੀ ਕਿ ਦੁਕਾਨ 'ਚ ਥੋੜੀ ਕਰਾਂਗੇ ਆਪਾਂ ਪਤਵਾਰ ਜਾਣਾ ਪੂ ਆਪਾਂ ਨੂੰ ਤੇ ਦੁਕਾਨ 'ਚ ਦੁਕਾਨ 'ਚ ਤੁਹਾਨੂੰ ਕਾਹਤੇ ਤੁਹਾਨੂੰ ਦੇਖ ਕੀ ਕੀ ਲੈਣਾ ਦੱਸ ਅੱਜ ਦੀ ਮੁਲਾਕਾਤ ਮੇਰੀ ਗੱਲ ਸੁਣ ਅੱਜ ਦੀ ਮੁਲਾਕਾਤ ਦਾ ਤੂੰ ਕੀ ਲੈਵੇਂਗਾ ਮੈਨੂੰ ਦੱਸ ਚਲ ਤੈਨੂੰ ਖੁਸ਼ ਹੋ ਕੇ ਅੱਜ ਸੁਨਿਆਰੇ ਦਾ ਦਿਲ ਦੇਖਣਾ ਪੰਜਾਬ ਜੁਐਲਰ ਸਟੋਰ ਜੇ ਅੱਜ ਦੀ ਅੱਜ ਦਾ ਮੈਂ ਕੁਝ ਵੀ ਨਹੀਂ ਲੈਣਗੀ ਤੁਹਾਡੇ ਨਾ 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 ਮੇਰੀ ਕੀ ਜਾਣਨੀ ਤੈਨੂੰ ਅੱਜ ਨਾ ਕੁਝ ਤਾਂ ਦੇਊਗਾ ਹੀ ਅੱਜ ਦਾ ਤੈਨੂੰ ਮੈਂ ਅੱਛਾ ਕੀ ਹੂੰ ਕਿੰਨ ਕੋਈ ਨਹੀਂ ਮੈਂ ਆਣੀ ਫਿਰ ਦੇਖਦੇ ਆ ਪਹਿਲਾਂ ਸੁਨਿਆਰੀ ਨੂੰ ਤੇ ਰਾਜੀ ਕਰਾਂ ਯਾਰ ਇਹਨੂੰ ਰਾਜੀ ਕਰ ਦੇ ਸੁਨਿਆਰਾ ਤੈਨੂੰ ਰਾਜੀ ਕਰ ਦੂਗਾ ਹੂੰ ਕੋਈ ਨਾ ਠੀਕ ਐ ਮੈਂ ਆਉਣੀ ਆ ਫਿਰੋ ਦੁਕਾਨ ਦੁਕਾਨ ਤੇ ਉਨੀ ਫਿਰ ਦੁਕਾਨ ਤੋਂ ਆਪਾਂ ਅੱਗੇ ਚੱਲਾਂਗੇ ਠੀਕ ਹੈ ਠੀਕ ਹੈ ਠੀਕ ਆ ਜਾਓ ਹਾਂਜੀ ਠੀਕ ਹੈ